ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਜਿਹੜਾ ਬਲੌਗ ਸ਼ੁਰੂ ਕਰਿਆ ਜੀ, ਉਹ ਕੈਮਰਾਮੈਨ ਬਣਿਆ ਵਾ ਸਾਡਾ ਜੀ ਅੱਜ ਸੰਦੀਪ ਸਿੰਘ, ਤੇ ਇਹ ਅੱਜ ਦੀ ਵੀਡੀਓ ਪੂਰੀ ਕਰੂਗੀ। ਦੇਖਿਓ ਵੀ ਤੁਸੀਂ ਕਿਆ ਕਿਆ ਇਹਨੇ ਮਤਲਬ ਕਿ ਪ੍ਰਾਪਤੀਆਂ ਕਰਨੀਆਂ ਨੇ, ਮਾੜੀਆਂ ਚਾਹੇ ਚੰਗੀਆਂ। ਤੇ ਅਸੀਂ ਲੱਗੇ ਵੇ ਜੀ ਹੁਣ ਬ੍ਰੈਡ ਤੇ ਪਕੌੜੇ ਤਿਆਰ ਕਰਨ। ਸੰਗਤ ਸਵੇਰ ਦੀ ਸੋਹਣੀ ਆ ਰਹੀ ਹੈ, ਬਾਬੇ ਨਾਨਕ ਦੀ ਕਿਰਪਾ ਕਰ। ਲੇਟ ਹੋ ਗਏ ਸਾਨੂੰ, ਅਸੀਂ ਸੰਗਤ 'ਚ ਉਲਝ ਗਏ ਜੀ। ਮਤਲਬ ਕਹਿਣ ਦਾ ਭਾਵ ਵੀ ਅਸੀਂ ਉਹ ਨਹੀਂ ਕਰ ਪਾਏ, ਉਹਨਾਂ ਦੀ ਵੀਡੀਓ ਨਹੀਂ ਬਣਾ ਸਕੇ। ਤੇ ਹੁਣ ਜੋ ਸੰਗਤ ਆਊਗੀ ਫਿਰ ਉਹਨਾਂ ਦੀ ਵੀਡੀਓ ਬਣਾਵਾਂਗੇ। ਤੇ ਜਿਹੜੇ ਆਹ ਚਾਚੇ ਨੇ ਅੱਜ ਨਵਾਂ ਹੀ ਪ੍ਰੋਜੈਕਟ ਤਿਆਰ ਕਰਤਾ। ਚਾਚਾ ਕਹਿੰਦਾ ਵੀ ਪਨੀਰ ਵਾਲੇ ਬ੍ਰੈਡ ਬਣਾਉਣੇ ਹੈ। ਕਿਹੜੇ ਬਣਾਉਣੇ ਬ੍ਰੈਡ? ਪਨੀਰ ਵਾਲੇ?
ਪਨੀਰ ਵਾਲੇ ਬ੍ਰੈਡ, ਪਨੀਰ ਵਾਲੇ ਪਕੌੜੇ ਤਾਂ ਸੁਣੇ ਤਾਂ ਪਨੀਰ ਵਾਲੇ ਬ੍ਰੈਡ ਖਾਓ।
ਹਾਂ, ਪਨੀਰ ਵਾਲੇ ਪਕੌੜੇ ਸਾਰਿਆਂ ਨੇ ਸੁਣੇ ਹੋਣਗੇ, ਇਹ ਗੱਲ ਹੈਗੀ ਆ। ਤੇ ਨਾਲ ਦੀ ਨਾਲ ਲੱਗੇ ਵੇ ਤਿਆਰੀ ਕਰਨ ਤੇ ਸੰਗਤ ਨੂੰ ਲੱਗੇ ਵੇ ਛਕਾਉਣ ਜੀ। ਆ ਸਾਡੇ ਕੋਲ ਪਹਿਲਾ ਪੂਤ ਤਾਂ ਥੋੜਾ ਜਿਹਾ ਕੁ ਹੋਰ ਕਲਰ ਦਾ ਕੱਢਦਾ। ਚਾਚਾ ਕਹਿੰਦਾ ਨਹੀਂ ਕੱਚੇ ਰਹਿੰਦੇ ਆ। ਮਹਾ ਨਹੀਂ ਯਾਰ ਚਾਚੇ, ਵੀ ਇਹ ਪੱਕੇ ਇੱਕਣਾ ਦੇ ਹੁੰਦੇ ਆ।
ਹਾਂਜੀ ਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਮੈਂ ਸਪੈਸ਼ਲ ਲੈ ਕੇ ਆਈ ਹਾਂ ਚਾਟ ਮਸਾਲਾ।
ਅੱਛਾ,
ਹੂੰ।
ਉਹਦੇ ਪਰੇ।
ਮੈਂ ਤਾਂ ਵੀ ਸਮਾਪ ਲੈਣ ਬਹੁਤ ਹੱਸਦੇ ਆ।
ਜਾਂ ਤੇਰੀ ਦੀਦੀ ਨੇ ਲੱਗੇ ਵੀ ਖਾਣ ਆਉਂਦੇ ਵਿਊ ਲੈ ਵੀ ਕਿੱਕਣਾ ਦੇ ਬਣੇ ਸਵਾਦ ਸੂਦ ਕੁਛ।
ਠੀਕ ਹੈ ਜੀ, ਠੀਕ ਹੈ।
ਬੁਲਾਓ ਸਤਿ ਸ੍ਰੀ ਅਕਾਲ ਨਾਲੇ ਆਪ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਿਖਾਉਣੀ ਹੈ ਜੀ ਉੱਪਰ ਦਾ ਵਿਊ। ਪਹਿਲਾਂ ਤੁਹਾਨੂੰ ਦਿਖਾਉਣੀ ਹੈ ਜੀ ਸਾਡੇ ਜਿਹੜੀ ਅੱਜ ਦੀ ਅੱਜ ਕੱਲ ਦੀ ਉਹ ਆ ਜਨਰੇਸ਼ਨ, ਉਹ ਪੈ ਪੈ ਕੇ ਖਾਂਦੀ ਹੈ ਜੀ। ਇਹ ਬਲੌਗ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਇਹਨਾਂ ਦਾ ਨਵਾਂ ਨਵਾਂ ਸਟਾਈਲ ਆ ਜੀ।
ਭਾਬੀ ਕਹਿੰਦੇ ਪਕੌੜਿਆਂ 'ਚ ਤੇਲ ਆ ਵੀ ਨਾਲ ਦੀ ਨਾਲ ਥੱਲੇ ਚਲੇ ਜਾਊਗਾ। ਟੇਢਾ ਟੇਢਾ ਚੋ ਕੇ।
ਅੱਛਾ। ਅੱਛਾ ਜੀ, ਅੱਛਾ।
ਬ੍ਰੈਡ ਖਾ ਕੇ ਹਟੇ ਭਾਈ।
ਕਿੱਦਾਂ ਦੇ ਲੱਗੇ?
ਓਕੇ ਐਨ। ਅਸੀਂ ਮੋਟੇ ਬ੍ਰੈਡ ਮੰਗਾਏ ਤੇ ਆਲੂ ਪਾ ਕੇ ਇਹ ਜੀ ਸਪੈਸ਼ਲ ਤਿਆਰ ਕਰਾਏ ਤੇ।
ਠੀਕ ਹੈ ਜੀ, ਠੀਕ ਹੈ। ਚਲੋ ਤੁਹਾਨੂੰ ਮੈਂ ਜੀ ਉੱਪਰ ਦੀਦੀ ਉਹਨਾਂ ਨੂੰ ਮਿਲਾਉਣੀ ਆ।
ਜ਼ਰੂਰੀ ਆ। ਉੱਧਰ ਵੀ ਲੱਗੇ ਹੋਏ ਜੀ ਬ੍ਰੈਡ ਖਾਣ। ਹਾਂ ਮੰਮਾ।
ਵਧੀਆ ਵਧੀਆ ਜੇ ਕਰਦੇ ਨਹੀਂ ਕਰ।
ਮੈਨੂੰ ਤਾਂ ਕਹਿਣਾ ਇਹ ਪੱਕੀਓ ਇਹ ਪਕੌੜੇ ਖਾਣੇ, ਬੇਸਣ ਇਕੱਠਾ ਕਰਨਾ ਹੀ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਜਦੇ ਆ ਜਾਂਦੇ ਆ। ਪਹਿਲਾਂ ਅਸੀਂ ਥੋੜੇ ਜਿਹੇ ਪਕੌੜੇ ਚੈੱਕ ਕਰੇ ਵੀ ਲੂਣ ਮਿਰਚ ਨਾ ਘੱਟ ਹੋਵੇ, ਫਿਰ ਅਸੀਂ ਹੁਣ ਆ ਲੱਗੇ ਖਾਣਾ, ਅਗਲੇ ਕਿਹੜਾ ਇਹ ਖਾਈ ਹੋ ਜਾਂਦੀ ਹੈ ਮੈਨੂੰ ਲੱਗਦਾ।
ਤੇ ਨਾਲ ਦੀ ਨਾਲ ਜੀ ਸੇਵਾ ਕਰੀ ਜਾਂਦੇ ਆ।
ਨਾਲ ਨਾਲ ਖਾਈ ਜਾਂਦੇ ਉਹ ਬਾਬਾ ਕੋਲ ਚਲੇ।
ਇੱਧਰ ਨਿਆਣਿਆਂ ਨੇ ਜੀ ਆਪਣੀ ਰੌਣਕ ਲਾਈ ਵੀ ਹੈ।
ਬਾਬੇ ਨੂੰ ਬੁਲਾ ਲੈਣਾ ਤਾਂ ਇੱਧਰ ਨੂੰ ਖਾ ਲੈਂਦਾ ਪੁੱਛ ਲਿਓ।
ਪਤਾ ਨਹੀਂ ਕੀ ਮੁੜ ਕੇ ਗਏ।
ਨਹੀਂ ਹੁਣ ਤੁਸੀਂ ਰਾਇਆਂ ਦੱਸੋ ਵੀ ਟੇਸਟ ਕਿੱਦਾਂ ਦਾ?
ਵਧੀਆ, ਬਹੁਤ ਵਧੀਆ ਸਵਾਦ ਆ।
ਅੱਛਾ ਜੀ, ਅੱਛਾ, ਠੀਕ ਹੈ, ਠੀਕ।
ਲੰਗਰ ਦੀ ਚੀਜ਼ ਕੋਈ ਖਰਾਬ ਹੁੰਦੀ? ਆਟੋਮੈਟਿਕ ਵਧੀਆ।
ਸਹੀ ਗੱਲ ਹੈ, ਸਹੀ ਗੱਲ ਹੈ। ਭਾਬੀ, ਕੱਲ ਡਾਊਨ ਹੋ ਗਿਆ ਤਾਂ ਸਰੀਰ।
ਬਸ ਮੈਂ ਤਾਂ
ਹਾਂ, ਮੈਂ ਤਾਂ ਤੈਨੂੰ ਐਂ ਹੀ ਕਹਿ ਸਕਦੀ ਵੀ ਡਾਊਨ ਹੋ ਗਿਆ ਸੀ ਸਰੀਰ ਕੱਲ।
ਬਸ ਤਾਂ ਬੈੱਡ ਦਾ ਹਿਸਾਬ ਨਾਲ ਦੇਖਣ ਵਧੀਆ ਟੈਸਟ।
ਇੱਧਰ ਜੀ ਇਹਨਾਂ ਦੀ ਚਾਹ ਮੁੱਕ ਗਈ।
ਉਹ ਕੇਤਲੀ ਕਿੱਥੇ ਰੱਖ ਕੇ ਆ ਜਲ ਵਾਲੀ?
ਬੁਲਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਰੀਤ, ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸੱਚੀ ਗੱਲ ਬੁਲਾ ਦੇ, ਸੱਚੀ ਗੱਲ ਬੁਲਾ ਦੇ ਪਹਿਲਾਂ, ਸੱਚੀ ਗੱਲ ਬੁਲਾ ਦੇ।
ਸਾਡੀ ਮਾਮੀ ਵੀ ਆ ਗਈ ਜੀ।
ਮਾਮੀ ਐਂਟਰੀ ਲੈ ਰਹੀ ਹੈ, ਟੈ ਟੈ ਟੈ।
ਅੱਛਾ ਜੀ।
ਮਾਮੀ ਦਾ ਦੁਖਦੇ ਗੋਡੇ, ਮਾਮੀ ਬੜੀ ਮੁਸ਼ਕਲੇ ਪਹੁੰਚਦੀ ਆ ਬਾਈ। ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਵੀ ਜੀ ਚਾਹ ਪਕੌੜੇ ਛਕੋ।
ਹਾਂਜੀ ਹਾਂਜੀ।
ਲੋ ਜੀ, ਮੈਂ ਮਾਮੀ ਨੂੰ ਚਾਹ ਵਰਤਾਵਾਂ ਨਾਲੇ ਪਕੌੜੇ ਦਵਾਂ। ਤੁਹਾਨੂੰ ਮਿਲਦੇ ਆ ਜੀ।
ਗੋਲੀ ਖਾ ਕੇ ਆਈ ਮੈਂ ਤਾਂ ਹੁਣ।
ਗੋਲੀ ਕਾਹਦੀ ਖਾਈ ਮਾਮੀ?
ਦਰਦ ਨਹੀਂ ਭਾਈ, ਬਹੁਤ ਦੁਖਦੇ।
ਹੋਰ ਕਾਹਦੀ ਗੋਲੀ ਖਾਧੀ ਕੋਈ?
ਹੋ ਖਾਈ ਜਾਓ, ਨਾਲ ਦੀ ਖਾਈ ਜਾਓ ਮਾਮੀ, ਤੇਜ਼ਾਬ ਦਾ ਕੈਪਸੂਲ ਤਾਂ ਨਹੀਂ।
ਗੋਲੀਆਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ ਨੇ, ਕਾਲੀਆਂ ਪੀਲੀਆਂ ਸਭ ਚੱਲਦੀਆਂ ਨੇ।
ਅੱਛਾ ਜੀ।
ਮੈਂ ਤਾਂ ਭਾਈ ਸੁਨਹਿਰੀ ਗੋਲੀ ਖਾ ਕੇ ਆਈ ਆ।
ਸੁਨਹਿਰੀ? ਉਹ ਮੈਂ ਮਰ ਜਾ, ਪਹਾੜ ਵਾਲੀ ਉਹ ਇਹ ਤਾਂ ਕੋਈ ਸੁਨਹਿਰੀ ਗੋਲੀ। ਜਦ ਤੂੰ ਹਮੇ ਵੀ ਦੇਣਾ ਜਾਤੇ
ਤੂੰ ਹਟਦੀ ਨਹੀਂ ਫਿਰ ਕੋਈ।
ਸਾਨੂੰ ਦੱਸ ਦੇ ਸੁਨਹਿਰੀ ਗੋਲੀ ਕਹੀ ਜਾਂਦੀ ਆ।
ਉਹਨਾਂ ਕਿਹੜੇ ਰੋਗ ਟੁੱਟਦੇ ਨੇ?
ਜਿਹੜੀ ਤੂੰ ਦੇ ਗਈ ਤੀ ਸੁਖਵੀਰ।
ਫੇਰ ਤੁਸੀਂ ਸਾਨੂੰ ਇੰਨੇ ਪੁੱਛੀ ਜਾਂਦੇ ਆ, ਸਟੋਰ ਤਾਂ ਤੁਸੀਂ ਖੋਲਿਆ ਹੋਇਆ।
ਫਿਰ ਇਹ ਹੁਣ ਥੋੜਾ ਜਿਹਾ ਨਾ ਵੀ ਜਿਹੜੇ ਡਾਕਟਰ ਹੁੰਦੇ ਥੋੜਾ ਜਿਹਾ ਓਹਲਾ ਰੱਖਦੇ ਹੁੰਦੇ।
ਹਾਂ, ਇਹ ਗੱਲ ਆ।
ਠੀਕ ਹੈ ਗੱਲ। ਸਹੀ ਗੱਲ ਵੀ ਉਹ ਫਿਰ ਗਾਂ ਤੇ ਹੁਣ ਜਿਹੜਾ ਬੰਦਾ ਆਇਆ ਦਵਾਈ ਜਿਹੜਾ ਦੇ ਕੇ ਗਿਆ, ਜਿਹੜਾ ਲੈ
ਸਟੋਰੀ ਰਮੋਰੀ ਕਰਤੀ।
ਹਾਂਜੀ, ਅੱਜ ਮੌਸਮ 'ਚ ਬੱਦਲਵਾਈ ਹੋ ਗਈ।
ਆਪਾਂ ਨੇ ਉੱਪਰ ਕਾ ਜਾਣਾ?
ਉੱਪਰ ਬਸ ਪਤਾ ਨਹੀਂ ਹੁਣ ਬੈਠੇ ਬੈਠੇ ਨੂੰ ਲਿਜਾ ਸਕਦਾ।
ਉਹ ਲੈ, ਉਹ ਉੱਪਰ ਨਹੀਂ, ਬਾਬਿਆਂ ਦੇ ਮੱਥਾ ਟੇਕਣ।
ਕੋਈ ਪਤਾ ਨਹੀਂ ਹੈਗਾ, ਬਸ ਆ ਆਇਆ।
ਮੈਨੂੰ ਪਤਾ ਲੱਗਿਆ ਅੱਜ।
ਹਾਂ, ਕੀ ਹੋਇਆ?
ਜੀ ਕਹਿੰਦੇ 22 ਸਾਲ ਦੇ ਬਾਰੇ ਅਟੈਕ ਹੋ
ਅਟੈਕ ਆ।
ਇਹ ਹਰ ਸਾਲ ਹੁੰਦਾ ਹੀ, ਹਰ ਵਾਰੀ ਹੁੰਦਾ ਹੀ ਹੁੰਦਾ ਹੀ ਕੁਛ ਨਾ ਕੁਛ।
ਜਿਹੜਾ ਨਾ
ਇੱਕ ਵਾਰੀ ਆਂਟੀ ਹੈ ਨਾ,
ਆ ਸੰਗਤ ਦਾ ਆਇਆ ਵਾ ਤਾਂ ਕੋਈ ਹੈ ਨਾ।
ਅੰਕਲ ਉਹਨੇ ਐ ਨਹੀਂ ਕਹਿੰਦਾ ਉੱਥੇ
ਇਹ ਕਈਆਂ ਨੂੰ ਭੀੜ ਭੜੱਕਾ ਨਹੀਂ ਆ ਬਹੁਤ ਹਰ ਸਾਲ।
ਤਲਿਆ ਹੋਇਆ ਵੀ ਕਹਿੰਦੇ ਘੱਟ ਕਰਿਆ ਉੱਪਰ, ਹਾਂ ਕਰਤਾ ਬੰਦ ਥੋੜਾ ਖਰਾਬ ਕਰਦਾ ਨਹੀਂ।
ਵੀ ਮਤਲਬ ਕਿ ਪਤਾ ਕਿਆ ਗੱਲ ਆ, ਤਲਿਆ ਹੋਇਆ ਇੱਕ ਦਿਨ ਤਲਿਆ ਹੋਇਆ ਬਣਾਓ, ਉਹਦੇ ਬਾਅਦ ਸਬਜ਼ੀ, ਦੂਏ ਤੀਏ ਦਿਨ ਫੇਰ ਦੇ।
ਭੈਣ, ਇੱਕ ਲੰਗਰ ਥੋੜੀ ਚੱਲਦਾ ਉੱਪਰ। ਹਾਂ, ਲੰਗਰ ਮੈਂ ਕਹਿੰਦੀ ਇਹੋ ਜਿਹੀ ਟਿੱਕੀਆਂ ਕਿਆ।
ਆਹੋ ਫੇਰ, ਹਾਂ, ਤਲੀ ਹੋਈ
ਸਭ ਲੰਗਰਾਂ ਚ ਬੜੀ ਜਾਂਦਾ ਅਗਲਾ, ਖਾ ਹੋ ਜਾਂਦੀ ਚੀਜ਼ ਇਹ।
ਹੋਰ ਕੀ, ਮੂਹਰੇ ਪਈ ਹੋਵੇ।
ਅਸੀਂ ਕਹਿ ਦਿੰਦੇ ਆਪਾਂ ਵੀ ਸਿਆਣਾ ਨਹੀਂ ਖਾ ਸਕਦਾ, ਜੰਗ ਖਾ ਸਕਦਾ, ਦੇਖ ਲਓ।
ਨਹੀਂ, ਉਹ ਦੇਖ ਕੇ ਕਿੱਥੇ ਆ ਕੇ ਉਹਦੇ ਸਾਹ ਪੂਰੇ ਹੋ
ਕਿਆ ਗੱਲ ਉਹਦੀ ਲਿਖੀ ਹੋਈ ਸੀ, ਉਹਨੇ ਖਾਣਾ ਤਾਂ ਇੱਥੇ।
ਵੈਸੇ ਕਰਮ ਵਾਲੇ ਰਹੀ, ਜਿਹੜਾ ਪ੍ਰਮਾਤਮਾ ਦੀ ਜਗ੍ਹਾ ਤੇ ਆ ਕੇ ਸਾਹ ਜਾਂਦੇ ਆ, ਉਹ ਬੰਦਾ ਸਵਰਗਾਂ 'ਚ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ
ਚਲੋ ਪਤਾ ਕਿਆ ਗੱਲ ਆਏ ਵੀ ਜਾਣੀ 21 22 ਸਾਲ ਦਾ ਉਹਨੇ ਵਿਚਾਰੇ ਨੇ ਹਲੇ ਕਿਆ ਦੇਖਿਆ ਹੈ ਨੀ।
ਫਤਿਹ।
ਆ ਗਏ ਜੀ ਸੇਵਾਦਾਰ। ਬੁਲਾਓ, ਸਤਿ ਸ੍ਰੀ ਅਕਾਲ ਪੁੱਤ। ਵੀ ਇਹਨਾਂ ਨੇ ਮੁੰਡਿਆਂ ਨੇ ਕੱਲ ਵੀ ਬਹੁਤ ਸੇਵਾ ਕਰੀ ਹੈ।
ਸਤਿ ਸ਼੍ਰੀ ਅਕਾਲ ਜੀ।
ਉੱਪਰ ਜਾਂਦਿਆਂ ਨੂੰ ਵੀ ਪੁੱਛ।
आ जाओ बापू जी, आ जाओ, छक के जाए, चाहे थोड़ा सा जल, चाहे थोड़ी सी चाय, छक कर जरूर जाना। हमने आपके लिए देख लो बनाया।
अच्छा की है, घर से डेली लोकल बंदे हम।
आकर फिर छक कर जाना, ठीक।
वापस थकाए जरूर।
ओके।
ਓਕੇ ਓਕੇ, ਨਹੀਂ ਗਈ ਪਾਣੀ ਮੈਂ।
ਤੁਸੀਂ ਵਿੱਚੇ ਫਿਰੀ ਜਾਂਦੇ ਉਧਰ।
ਛੱਪਕ।
ਆ ਲੈ ਪੁੱਤ।
Sukho_bhanji, ਪਲੇਟਾਂ ਨੂੰ ਮਾੜਾ ਜਿਹਾ ਪਰੇ ਕਰ ਦੋ, ਨਹੀਂ ਤੁਸੀਂ ਬਿਮਾਰ ਹੋ ਜਾਣਾ ਜੀ।
ਇੱਧਰ।
ਇੱਧਰ ਇਹਨਾਂ ਕੋਲ ਵੀ ਨਾ ਕਰੋ, ਇਹ ਕੱਲ ਬਿਮਾਰ ਹੋ ਗਏ ਤੇ ਜੀ।
ਹਾਂਜੀ, ਆਪਾਂ ਨੇ ਤਾਂ ਮੂੰਹ ਇੱਧਰ ਨੂੰ ਕਰ ਲਿਆ ਭਾਈ।
ਨਹੀਂ ਨਾ, ਬੂਬੂ ਮੰਗਦੀ ਆ।
ਸੁਨਹਿਰੀ ਗੋਲੀ ਲੈ ਕੇ ਆਉਣੀ ਹੁਣ ਮਾਮੀ ਤੋਂ।
ਮਾਮੀ, ਪਾਣੀ ਆ ਗਿਆ।
ਇਹ ਮਾਮੀ, ਪਾਣੀ ਤਾਂ ਮੰਗਾ ਦੋ। ਆ ਗਿਆ ਸੱਚੀ?
ਪਾਣੀ ਦੇ ਬੁਰੇ ਹਾਲ ਆ। ਵਿੱਕੀ ਯਾਰ, ਤੇਰਾ ਮਾਮਾ ਬੋਤਲ ਚੱਕ ਕੇ, ਉਹ ਕਹਿੰਦੇ ਮਾਮਾ ਅਸੀਂ ਸੰਤਰੀ ਬੋਤਲ ਚੱਕ ਕੇ ਚੱਲਦੇ ਆ ਸੰਤਰੇ ਦੀ, ਉਹ ਲੱਗੇ ਕਿਤੇ।
ਦੱਸ ਭਾਈ।
ਚੱਲ ਇੰਨਾ ਥੋੜਾ ਸੇਰੇ ਸੇਰੇ ਕੰਮ ਸਰ ਜਾਂਦਾ।
ਮਾਮੀ, ਵੈਸੇ ਉਹ ਹੈਗੇ ਚਾਂਸ ਪਾਣੀ ਆਉਣ ਦੇ ਉੱਪਰ ਤੇ? ਕੱਲ ਤਾਂ ਸਾਰੀ ਦਿਹਾੜੀ ਨਹੀਂ ਆਇਆ, ਦੇਖ ਲਓ।
ਛੱਡੂਗੇ ਤਾਂ ਸਹੀ, ਉਹਨਾਂ ਨੂੰ ਤਾਂ ਪੈਸਾ ਲਈ ਤਾਂ ਲੋੜ ਆ ਜਿਹੜੇ ਥੱਲੇ ਰਹਿੰਦੇ ਨੇ।
ਭਾਈ।
ਚੱਲ ਆਪਣਾ ਸਰ ਜਾਨ।
ਭਾਬੀ, ਨਿੰਦੂ ਨੂੰ ਬੁਲਾ ਇੱਧਰ।
ਕੁੱਤੇ ਦਾ ਧਿਆਨ ਰੱਖਿਓ ਇਹਦਾ, ਹੱਥ ਨਾ ਜਾਵੇ।
ਕਟਾਈ ਕਰ ਦੇਣੀ, ਮਾਰਦੇ ਹੱਕ।
ਕਟਾਈ।
ਬਾਜ ਮਾਰ।
ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਕੁਛ ਗਾਹਾਂ ਹੋਰ।
ਚਲੋ ਚਲੋ, ਗਾਹਾਂ ਚਲੋ ਹੋਰ।
ਆ ਬੰਦਾ ਹੋ ਗਿਆ ਜੀ ਇੱਕ ਸਾਡਾ ਫੱਟੜ।
ਆਏ ਹਲਾਓ।
ਇਹ ਮਰਾਇਆ ਜੀ ਪਹਾੜੀ ਕੰਡਾ ਪੈਰ ਦੇ ਵਿੱਚ।
ਥੱਲੇ ਬੈਠ, ਥੱਲੇ ਬੈਠ, ਥੱਲੇ। ਨਹੀਂ ਨਹੀਂ ਨਹੀਂ।
ਉਹ ਨਹੀਂ ਯਾਰ, ਕੁਝ ਨਹੀਂ ਹੋਇਆ ਹੈਗਾ। ਆਇਆ ਤਾਂ ਐਨ ਤੁਰ ਕੇ ਹੈ ਆਰਾਮ ਨਾਲ ਉੱਥੇ ਤੇ।
ਤੇ ਫੇਰ ਤੇ ਅੰਦਰ ਬਾੜ ਦੇਣਾ।
ਹਾਂ ਨਾ ਠੀਕ ਆ, ਪੈਰ ਦੇ ਵਿੱਚ ਅੰਦਰ ਵੜ ਜਿਹੜਾ ਤੇਰੇ ਕੰਡਾ ਵੇਖਿਆ ਕਰੂੰਗਾ ਤੂੰ।
ਸੂਈ ਗੱਲ ਪੱਟਣਾ ਪੈਣਾ।
ਆ ਕਰਨਾ ਜੀ।
ਰਹਿਣ ਦੇ, ਰਹਿਣ ਦੇ।
ਕਰਨਾ।
ਐ ਕਰ, ਇਹਨਾਂ ਨੇ ਖਿੱਚ ਦੇਣਾ, ਮੋਚਨਾ ਹੋਊਗਾ ਚਾਚੀ ਕੋਲ।
ਹੂੰ।
ਉਹਦੇ ਕੋਲ ਖਿੱਚ ਹੋ ਜਾਣਾ ਭਾਬੀ।
ਹਾਂ, ਉਹ ਖਿੱਚਣੇ ਵਾਲਾ ਹੁੰਦਾ ਜਿਹੜਾ ਫੜ ਕੇ।
ਕਸਰ ਦਾ ਕੁਝ ਵੀ ਨਹੀਂ, ਇੱਕ ਵਾਰ ਨੌ ਥੱਲੇ ਆ ਗਿਆ, ਆ ਜਾਣਾ ਬਾਹਰ। ਨਹੀਂ ਮੇਰੇ
ਛੇੜਦਾ ਛੇੜਦਾ ਮਾਮੀ ਕੁਛ ਨਹੀਂ
ਲੈ ਮੇਰੇ ਹੈਗੇ, ਮੈਂ ਦੇਖਾਂ।
ਅਮਨਿੰਦਰ ਨੇ ਕੰਡਾ ਮਰਾ ਉਧਰ ਨਾ
ਕੱਢ ਲੈ ਤੇ ਬੁੱਗੇ ਫਿਰ ਕੱਢ।
ਇੱਧਰ ਨੂੰ ਘੁੰਮੋ ਮੇਰੇ ਕਹਿੰਦੇ।
ਘੁੰਮ ਇੱਧਰ ਨੂੰ। ਪੋਲੇ ਹੀ ਕਰੂੰਗੇ ਜਦ ਤੈਨੂੰ ਕਹਿੰਦੇ ਤੇ ਪੁੱਤ ਉੱਤੇ ਨਾ ਜਾ, ਜਦ ਤੂੰ ਕਿਹੜੇ ਮੰਨਿਆ।
ਉਹ ਤਾਂ ਦੱਬੇ ਦੇ ਨਹੀਂ ਖਾਊਂਗਾ।
ਡੱਬੇ ਦੇ ਬਾਹਰ ਆਉਣਾ ਉਹਨੇ।
ਨਾਸਾ ਦੇਖ ਲੈ।
ਉਹ ਮੇਰੇ ਜ਼ਿਆਦਾ ਨਾ ਕੁੱਟੋ ਮੈਂ।
ਉਹ ਰੁਕਤਾ ਯਾਰ।
ਮਨੀ ਫੜ ਇੱਧਰ।
ਮੈਂ ਤਾਂ ਭਾਬੀ ਮੈਂ ਦੱਬਦਾ, ਤੁਸੀਂ ਖਿੱਚੋ ਲਓ।
ਚੱਲ ਕੁੱਟ।
ਅੱਖਾਂ ਮੀਚ ਲੈ।
ਉਹਦਾ ਕੇਸ ਜ਼ਿਆਦਾ ਹੀ ਸੀਰੀਅਸ ਹੋ ਗਿਆ ਜੀ, ਡਾਕਟਰ MBBS ਆਇਆ ਬੜਾ ਸਾਡਾ ਹੁਣ।
ਆਪ ਕੋਈ ਪਤਾ ਨਹੀਂ ਵੀ ਤਾਂ ਵੀ ਬੜਾ।
ਅੱਛਾ, ਇਹ ਨਹੀਂ ਪਤਾ ਵਿਆਹ ਤੇ ਵੀ ਬੜਾ ਡਾਕਟਰ ਲੈਣਾ ਪੈਣਾ ਕੋਈ।
ਉਹ ਨਾ ਕਿੱਥਾ, ਉਹ ਨਾ ਕਿੱਥਾ।
ਇੰਨਾ ਕੁ ਹੁਣ ਸਹਿਣਾ ਪੈਣਾ।
ਉਹ ਰਹਿਣ ਦੋ, ਉਹ ਮੋਚਨਾ ਲਿਆਓ, ਮੋਚਨੇ ਨਾਲ ਗੱਲ ਬਣਨੀ। ਆਕਿਆ ਲਿਖਾ ਕੇ ਲੈ ਅੱਜ ਤੂੰ ਹੈਂ। ਲੋ ਜੀ, ਇਹ ਉੱਪਰ ਜੋੜ ਜੀ ਸਭ ਮੱਥਾ ਟੇਕਿਆ ਜੀ। ਇੱਕ ਸਾਈਡ ਬਾਗੜ ਬਿੱਲਾ ਬਣਾ ਲਿਆ, ਇੱਕ ਸਾਈਡ ਬਾਪੂ, ਆਈ ਲਵ ਬਾਪੂ।
ਆਹ ਦੇਖ ਲਓ ਇੱਧਰ।
ਲੋ ਜੀ, ਕਰ ਰਹੇ ਤਾਂ ਆਪਣੀਆਂ ਰੜਕਾ ਕੱਢੇ ਜੀ ਪੂਰੀਆਂ ਅਗਲੀਆਂ ਪਿਛਲੀਆਂ। ਇਹ ਕਹਿੰਦੇ ਜੀ ਆਪ ਮਰੇ ਮੇਰਾ ਸਵਰਗ ਦੇ ਦੇ। Thank you ਕਰ ਹੁਣ ਮੇਰਾ।
ਕਰ ਦੇ thank you.
ਕਰ thank you ਮੇਰਾ।
Thank you ਕਹਿ, ਧੰਨਵਾਦ ਕਹਦੇ ਫੁੱਫੜ ਜੀ।
ਹਾਂ।
ਐ ਨਹੀਂ ਪੁੱਤ।
ਦੇ ਆ ਬੜੇ ਡਾਕਟਰ ਜਦ ਤੱਕ ਹੱਥ ਨਹੀਂ ਲਾਉਂਦੇ ਜਦ ਤੱਕ ਮੈਂ ਪਹਿਲਾਂ ਚੇਲਿਆਂ ਨੂੰ ਛੱਡਿਆ ਹੋਇਆ ਤਾ ਜੀ।
ਜਾਣਾ ਦੁਬਾਰਾ ਉੱਥੇ।
ਚੇਲਿਆਂ ਨੇ ਵੀ ਕੰਮ ਲੋਟ ਨਹੀਂ ਕਰਿਆ ਹੈਗਾ।
ਚੱਲੀਏ, ਆ ਜਾਓ।
ਇਹਦੇ ਕੰਡਾ ਵੱਜਿਆ ਭਾਬੀ ਉੱਥੇ।
ਹੁਣ ਨਹੀਂ ਅਸੀਂ ਨੂੰ ਲੈ ਕੇ ਜਾਣਾ, ਇਹ ਤੁਹਾਡੇ ਕੰਡਾ ਵੱਜਿਆ।
ਇਹ ਚੱਲੀਆਂ ਜੀ ਸੈਰ ਕਰਨ, ਘੁੰਮਣ ਫਿਰਨ ਉੱਧਰ ਜਾ, ਨਾਲ ਤੁਹਾਡਾ ਵਜਨ ਘਟੂਗਾ ਥੋੜਾ ਜਿਹਾ, ਘੁੰਮਿਓ ਜਾਓ। ਮਨੀ ਭੈਣ ਜਾਈ, ਤੂੰ ਪਤਲੀ ਜੀ, ਤੂੰ ਇੰਜਣ ਬਣ ਜਾਣਾ ਤਾਂ। ਤੂੰ ਪਤਲੀ ਜੀ, ਤੂੰ ਮੂਰੇ ਹੋ ਜਾ। ਇਹ ਇੱਥੇ ਸੇਵਾ ਕਰਦੇ ਨੇ, ਤੇਲ ਤੂਲ ਲਵਾ ਲਿਆ, ਸੇਵਾ ਬਹੁਤ ਕਰੀ ਇਹਨਾਂ ਨੇ ਮੁੰਡਿਆਂ ਨੇ।
ਆ ਮੈਨੂੰ ਡਾਊਨਲੋਡ ਕਰ ਦੋ।
ਉਹ ਜਾ ਉਧਰ, ਚਲੋ ਠੀਕ ਆ। ਆ ਤਾਂ ਕੇਸ ਹੋ ਗਿਆ ਹੈਂਡਲ ਜੀ ਸਾਡਾ। ਉਹ ਜਾਂਦਾ ਹੁਣ ਮੂਹਰੇ।
ਆ ਜਾਓ ਤੁਸੀਂ ਵੀ।
ਜਾਓ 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 ਜਾਓ। ਪਾਣੀ ਪੀ ਲਾ ਤੂੰ।
ਪਾਣੀ ਨਹੀਂ ਭਾਬੀ।
ਆ ਕਿਤੇ ਫੁੱਗੇ ਦੀਆਂ ਨੇ।
ਪਾ ਲਓ ਪਾ ਲਓ ਜਿਹਦੀਆਂ ਹੈਗੀਆਂ ਮਾ ਮੇਰੀਆਂ ਵਾਲੀਆਂ ਇਹ। ਉਹ ਮੇਰੀਆਂ ਖੜੌਂਚੇ ਪਾ ਪਾ ਵੀ ਲਈ, ਮੈਂ ਕਿਹਾ ਹੈ ਨਹੀਂ ਵੀ ਮੇਰੀਆਂ ਖੜੌਂਚੇ ਮੇਰੇ ਮੂੰਹ ਪਰ ਮੇਰੀ ਉਹ ਬੇਇੱਜ਼ਤੀ ਕਰੀ ਜਾਂਦੀ, ਕਹਿੰਦੀ ਪਤਾ ਨਹੀਂ ਕਿਹਦੇ ਖੜੌਂਚੇ ਆ।
ਮੈਂ ਤਾਂ ਉਹਦੀ ਸਬਜ਼ੀ ਚੱਲੀ ਆ।
ਮੇਰੀਆਂ ਇਹ। ਇੱਕ ਉਹ ਬੈਠੇ ਆ ਜੀ ਸਾਡੇ ਨਮੂਨੇ, ਉਹਨਾਂ ਨੂੰ ਨੈੱਟ ਦੀ ਜ਼ਿਆਦਾ ਜ਼ਰੂਰਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪਕੌੜੇ ਲੰਗਰ ਚੱਲਦਾ ਜੀ, ਆਜੋ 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 ਜੀ ਆਜੋ।
ਆੜੀ ਦਾ ਪਿਆਰ ਕਹਿੰਦੇ।
ਆੜੀ ਨਾਲ ਪਿਆਰਾ, ਗੋਦੀ ਚੱਕ ਲਿਆ ਨੂੰ।
ਤੁਹਾਡਾ ਫੋਨ ਤੁਹਾਡੇ ਕੋਲ ਆ ਗਿਆ?
ਨਹੀਂ ਜੀ, ਮੇਰਾ ਫੋਨ ਕੋਈ ਨਹੀਂ, ਮੈਂ ਲੈ ਲੈਣਾ ਜੀ।
ਕੋਲ ਆ।
ਚਲੋ ਵੀ ਚਲੋ। ਆਓ ਦੇਖੋ ਜੀ, ਉਹਦਾ ਕੰਡਾ ਵੱਜਿਆ ਦਾ, ਉਹਨੂੰ ਹੁਣ ਸੇਵਾ 'ਚ ਲੱਗੇ ਪਿਆ ਉਹਦੇ ਮੁੰਡੇ।
ਉਹ ਹਾਂ, ਠੀਕ ਆ ਹੁਣ? ਠੀਕ ਆ ਤਾਂ ਵੀ ਵਧੀਆ ਜੇ ਠੀਕ ਆ। ਕੰਮ ਲੋਟ ਆ ਵਾਲਾ। ਇਹ ਜ਼ਿਆਦਾ ਮਿੰਟ 'ਚ ਲੜ ਪੈਂਦੇ ਜਾਂ ਮਿੰਟ 'ਚ ਆਏ ਹੋ ਜਾਂਦਾ, ਉਹਨਾਂ ਦੇ ਇੱਕ ਦੂਜੇ ਪਿੱਛੇ ਜਾਨ ਦੇਣ ਨੂੰ ਤਿਆਰ ਹੈ। ਚਲੋ ਚਲੋ ਚਲੋ। ਲੋ ਜੀ, ਆ ਸਾਡੇ ਸੇਵਾ ਦੇ ਵੀਰ ਪਹੁੰਚ ਗਏ ਉੱਪਰ ਤੇ ਗੁਰੂ ਘਰ ਤੇ ਇੱਧਰ ਨਮਸਕਾਰ ਕਰਨਾ ਹੈ। ਕਿਹੜਾ ਇਲਾਕਾ ਵੀਰਾਂ ਦਾ?
ਨਵਾਂ ਸ਼ਹਿਰ ਬੰਗਾ ਆਪਣਾ।
ਅੱਛਾ ਬੰਗਾ, ਠੀਕ ਹੈ ਠੀਕ ਹੈ।
ਬੰਗੇ ਦੇ ਲਾਗੇ ਬਰਾਮ ਜੀ, ਫਗਵਾੜਾ ਰੋਡ ਤੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਚਲੋ ਕਹਿੰਦੇ ਦਾਣੇ ਦਾਣੇ ਪਰ ਮੋਹਰਾ, ਵੀਰ ਘੁੰਮਦੇ ਘੁਮਾਉਂਦੇ ਇੱਧਰ ਨੂੰ ਆ ਗਏ। ਉਹ ਬਾਈ ਨੇ ਮੇਰੇ ਨਿੱਕ ਨੇ ਮੈਨੂੰ ਪਛਾਣ ਲਿਆ। ਲੰਘ ਚੱਲੇ ਤੇ ਕਹਿੰਦੇ ਵੀ ਅਸੀਂ ਉੱਪਰ ਤੇ ਲੰਗਰ ਛਕ ਕੇ ਆਏ। ਮਾਂ ਵੀ ਨਹੀਂ, ਲੰਗਰ ਤਾਂ ਸਾਡੇ ਕੋਲ ਵੀ ਛਕ ਕੇ ਜਾਣਾ ਪੈਣਾ। ਚਲੋ ਧੰਨਵਾਦ ਵੀਰ, ਤੁਸੀਂ ਆਏ ਉਰੇ ਤੱਕ ਚੱਲ ਕੇ।
ਕਿੰਨਾ ਹੋਇਆ ਹੈ? ਤੈਨੂੰ ਮਨਾ ਕਰਿਆ ਤਾਂ ਜਾਣਾ ਫਿਰ ਜਾਊਂਗਾ।
ਹਾਂ ਦੇ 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 ਦੋ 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 ਦੋ। ਹਾਂ ਹਾਂ ਦੇ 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 ਪੁੱਤ, ਦੇ ਦੇ, ਜਾ ਜਾ ਜਾ, ਪੁੱਛ ਕੇ ਦੇ ਦੇ ਜਿੰਨੇ ਪੁੱਛ ਕੇ ਦੇਖ ਲੈ ਵੀ ਪਕੌੜੇ ਲੈਣੇ ਆ, ਪੁੱਛ ਲੈ।
ਆ ਜਾ ਸ਼ੁਰੂ ਸ਼ੁਰੂ, ਆ ਜਾ ਪੁੱਤ।
ਹਾਂ ਬ੍ਰੈਡ ਦੇ ਦੇ, ਜਿਹਨੂੰ ਚਾਹੀਦਾ ਬ੍ਰੈਡ ਦੇ ਦੋ। ਅੱਛਾ ਪਾ ਦੇ ਥੋੜ੍ਹੀ ਪਾ ਦੇ।
ਕਰਨਵੀਰ ਹੋਇਆ ਵਾ ਜੀ ਪੂਰਾ ਮਸਤ ਸੇਵਾ ਚ।
ਚੱਲ ਪੁੱਤ ਲੈ ਜਾ ਜਾ।
ਨਾਲ ਜਵਾਕ ਆ ਵੀ ਸੋਹਣਾ ਸਹਾਰਾ ਲਾਇਆ ਵਾ ਜਿਨ੍ਹਾਂ ਨੇ ਨਾਲ ਸਾਨੂੰ।
ਜੇ ਕਿਸੇ ਨੂੰ ਪਕੌੜੇ ਚਾਹੀਦੇ, ਪਕੌੜੇ ਵੀ ਪੁੱਛ
ਜਿਨ੍ਹਾਂ ਨੂੰ ਪਕੌੜੇ ਚਾਹੀਦੇ ਉਹਨਾਂ ਨੂੰ ਪਕੌੜੇ ਦਿਓ ਪੁੱਤ।
ਪਕੌੜੇ ਲੈ ਗਿਆ, ਉਹ ਲੈ ਗਿਆ ਪਕੌੜੇ ਉਹ ਉੱਚਾ।
ਚੱਲ ਦੇ ਦੇ ਕਾਕਾ, ਦੇ
ਚੱਲ ਯਾਰ ਜਾ।
ਔਰ ਇਹਦਾ ਦੇ ਤੇ ਪੁੱਤ, ਉਹ ਉੱਪਰ ਜਾ ਕੇ ਉਹ ਅੰਕਲ ਕੋਲ ਜਾ ਕੇ ਉੱਪਰ ਚਲੋ, ਉਹ ਬੈਠੇ ਹੋ।
ਚੱਕ ਪੁੱਤ।
ਜਾ ਉੱਪਰ ਦਿਓ ਕਰਨ।
ਉਹ ਲੱਗਿਆ ਵਾ ਉਹਨੂੰ ਪੁੱਛਣ, ਹੱਥ ਜਲਿਆ ਵਾ। ਜਵਾਕ ਸਾਡੇ ਕਾਇਮ ਹੈ ਨਾ।
ਕਰਨਾ।
ਹਾਲ ਚਾਲ ਵੀ ਪੁੱਛਦੇ ਆ ਨਾਲ।
ਅੱਗੇ ਜਾ ਕੇ ਉਹਦੇ ਵੀਰੇ ਬੈਠੇ।
ਉਹ ਬੰਗੇ, ਉਹ ਅੱਗੇ ਵੀਰੇ ਬੈਠੇ, ਉਹਨਾਂ ਨੂੰ ਪੁੱਛ ਕੇ ਜਾ। ਚੱਲ। ਉਹ ਦੇਖ।
ਕਰਤਾ।
ਚੱਲ ਆਇਆ ਫਿਰ, ਆ ਜਾ।
ਅੱਗੇ ਪੁੱਛਿਆ ਨਾ ਜਿਹੜੇ ਉਹ ਬੈਠੇ ਅੱਗੇ।
ਰਹਿਣ ਦੇ ਉਹਨਾਂ ਨੂੰ, ਉਹ ਤਾਂ ਆਪਣੇ ਬੰਦੇ ਆ, ਉਹਨਾਂ ਦਾ ਫੋਟੋ ਸ਼ੂਟ ਨਹੀਂ ਮੁੱਕਦਾ। ਉਹ ਮਾਮੀ, ਬੱਕਰੇ ਦਾ ਖੋ ਗਏ, ਇੱਕ ਤਾਂ ਆ ਗਿਆ। ਹਾਂ, ਕਿੰਨੇ ਆ ਬਾਕੀ? 12, 13। ਉਹਦਾ ਬੜਾ ਹਟਾਓ ਉਹਨੂੰ ਉਧਰ। ਉਹਨਾਂ ਸ਼ਾਮ ਦੇ ਲੰਗਰ ਦੀ ਕਿਆ ਤਿਆਰੀ ਹੈ ਜੀ ਤੁਹਾਡੀ?
ਗੋਭੀ ਦੀ ਸਬਜ਼ੀ ਦੀ ਤਿਆਰੀ ਕਰ ਰਹੇ।
ਅੱਛਾ, ਗੋਭੀ ਦੀ ਸਬਜ਼ੀ ਦੀ ਤਿਆਰੀ। ਵਿੱਚ ਸਾਰੀਆਂ ਬੀਬੀਆਂ ਪਹੁੰਚ ਗਈਆਂ ਜੀ। ਤਾਂ ਆਉਂਦੇ ਹੀ ਚਾਹ ਦਾ, ਪਹਿਲਾਂ ਚਾਹ ਦੇ ਅਮਲ ਟੁੱਟੇ ਪਏ ਤੇ ਇਹਨਾਂ ਦੇ।
ਚਾਹ ਨਾ ਕਹਿ।
ਤਾਂ ਮਨੀ ਨਹੀਂ ਆਈ, ਉੱਧਰ ਤਾਂ ਗਏ ਨਹੀਂ, ਖੜੇ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕਿੱਥੇ ਨੱਠ ਗਏ ਉੱਪਰ।
ਆ ਕਿਆ ਹੁੰਦਾ ਤਾ? ਇਹ ਕਿਆ ਹੋ ਰਹਾ ਥਾ ਵੀ?
ਖਲਾਉਂਦੀ ਸੀ ਇਹਨੂੰ।
ਅੱਛਾ।
ਇਹਦੀ ਭਾਸ਼ਾ ਬੋਲਦੀ ਸੀ ਮਤਲਬ।
ਠੀਕ ਆ।
ਚਾਹ ਪੀ ਲਈ ਬੂਬੂ, ਚਾਹ ਪੀ ਲਈ।
ਚਲੋ ਐਂ ਕਰੋ, ਫਟਾਫਟ ਨਾ ਹੁਣ ਆਪਣੇ ਹੱਥ ਸੁੱਚੇ ਕਰਕੇ ਚਾਹ ਚੂ ਛਕ ਕੇ ਪ੍ਰਸ਼ਾਦੇ ਦੀ ਤਿਆਰੀ ਕਰੋ, ਨਾਲੇ ਕਰੋ ਸਬਜ਼ੀ ਦੀ ਤਿਆਰੀ ਆਪਣੀ।
ਆ ਪਿਆ ਜੱਗ।
ਹਾਂ।
ਸੁੱਚੇ ਕਰੋ, ਮੈਂ ਵੀ ਕਰਿਆ।
ਹੱਥ ਸੁੱਚੇ ਕਰਕੇ। ਬਾਕੀ ਮਾਮਾ, ਆ ਪਨੀਰ ਵੀ ਪਾਵਾਂਗੇ ਜੀ ਅੱਜ ਇਹਦੇ ਵਿੱਚ। ਤੇ ਮਾਮਾ, ਬੱਕਰੇ ਲੱਭ ਲਿਆ ਤੂੰ ਹੁਣ ਯਾਰ, ਔਖਾ ਹੋ ਜਾਣਾ। ਜਵਾਕ ਛੋਟੇ ਛੋਟੇ ਜਿਹੇ ਲੱਭਣ ਤਾਂ ਗਏ ਪਏ ਆ, ਉਹ ਮੁੜੇ ਹੈ ਨਹੀਂ ਅਜੇ ਤੱਕ ਪਰ ਉਹ।
ਉਹਨਾਂ ਨੇ ਥੋੜਾ ਵੀ ਨਹੀਂ ਜਾਣਾ ਹੈ। ਕਾਕੂ ਜਾਊਂਗਾ, ਇਹਨੂੰ ਪਤਾ ਇੱਥੇ ਛੱਡੇ ਤੇ ਕਿਆ ਕਰਦੇ ਸੀ ਪਹਿਲੇ, ਮੈਨੂੰ ਮਨਾ ਕਰਦੇ, ਫਿਰ ਮੈਂ ਕੱਲ ਬੰਨ ਲਏ ਟਾਈਮ।
ਹਾਂ, ਟਾਈਮ ਨਾਲ ਬੰਨ ਲੈਣੇ ਸੀ। ਭੇਜ ਉਹਨੂੰ, ਉਹ ਗਾਇਬ ਹੋ ਲੈ, ਲੈ ਕੇ ਕਿਹਨੇ ਆਉਣਾ ਜਾਂ ਗਾਇਬ ਹੋ ਲੈ, ਕਿਹਨੇ ਲੱਭਣ ਜਾਣਾ? ਓਏ ਬ੍ਰੈਡ ਖਾਈ ਜਾਂਦੇ ਖੜੇ। ਹਾਂ, ਉਹ ਥੱਲੇ ਨੂੰ ਜਾਓ ਫਿਰ। ਚਲੋ ਚਲੋ, ਡਰੋਨ ਨੇ ਹੁਣ ਹਨੇਰਾ ਹੋ ਗਿਆ, ਡਰੋਨ ਨੇ ਕੁਝ ਨਹੀਂ ਕਰਨਾ ਹੈਗਾ। ਚਲੋ ਜਾਓ, ਲੱਭ ਕੇ ਲਿਆਓ ਇਹਨਾਂ ਨੂੰ, ਲੈ ਜਾ ਜਿਹੜਾ ਤੈਨੂੰ ਕਹਿੰਦੇ ਉੱਪਰ ਜੋੜ ਜੀ ਨੂੰ ਜਾਣਾ, ਇਹਨਾਂ ਨੂੰ ਨਾਲ ਲੈ ਕੇ ਜਾ, ਬੱਕਰੇ ਲੱਭ ਕੇ ਲਿਆ। ਮਾਮੀ ਰਹੀ ਸੇਵਾ ਕਰਦੇ।
ਸਾਰਾ ਲੱਭਿਆ, ਸਾਰਾ ਲੱਭਿਆ।
ਉਧਰ ਜਾਓ, ਥੱਲੇ ਜਾ ਕੇ ਲੱਭ ਕੇ ਆਓ ਜਾ ਕੇ। ਚਲੋ ਚਲੋ ਵੀ ਚਲੋ, ਛੇਤੀ ਕਰੋ, ਖਿੱਚੋ ਕੰਮ ਨੂੰ। ਉਹ ਦਿਨ ਚੜ੍ਹਦਾ ਨਹੀਂ ਛਿਪਦਾ ਹੁਣ। ਭੁੱਖ ਲੱਗ ਗਈ, ਖਾਓ ਫਿਰ। ਸ਼ਾਮ ਦੇ ਪ੍ਰਸਾਦੇ ਦੀ ਤਿਆਰੀ ਕਰੋ, ਇਹਦੇ ਨਾਲ ਭੁੱਖ ਨਹੀਂ ਮਿਟਣੀ, ਪ੍ਰਸਾਦੇ ਨਾਲ ਗੱਲ ਬਣਨੀ ਆ।
ਤਾਂ ਰਹੀ ਆ, ਮਾਮੀ ਨੇ ਆਪੇ ਤੜਕਾ ਲਾ ਦੇਣਾ, ਕਹਿਣ ਦੀ ਲੋੜ ਨਹੀਂ।
ਅੱਛਾ।
ਬਣ ਚੱਲੀ।
ਬਣ ਗਈ ਸਮਝ ਲਓ ਬਸ।
ਆ ਜਾ।
ਲੈ ਫੜਾ।